ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ? ਚੜ੍ਹਦੀ ਕਲਾ। ਅਸੀਂ ਆਏ ਹੁਣੇ ਹੁਣੇ ਗੁਰੂ ਘਰ ਤੋਂ ਮੱਥਾ ਟੇਕ ਕੇ ਆਏ ਸੀਗੇ। ਬੱਚੇ ਪਿੱਛੇ ਕਿਤਾਬਾਂ ਖਿਲਾਰ ਕੇ ਬੈਠੇ ਆ, ਪੜ੍ਹ ਰਹੇ ਆ। ਤੇ ਮੈਂ ਫੇਸਬੁੱਕ ਖੋਲੀ ਤਾਂ ਫੇਸਬੁੱਕ ਦੇ ਸਾਹਮਣੇ ਇੱਕ ਵੀਡੀਓ ਆਈ, ਜਿਹਦੇ ਵਿੱਚ ਗੁਰੂ ਘਰ ਦੇ ਗੁਰੂ ਘਰ ਦੀ ਵੀਡੀਓ ਆ, ਪਤਾ ਨਹੀਂ ਕਿਹੜੇ ਪਿੰਡ ਦੀ ਆ। ਤੇ ਉੱਥੇ ਕੁਝ ਕੁ ਜਿਹੜੇ ਚੌਧਰੀ ਆ, ਜਿਹੜੇ ਪਿੰਡ ਦੇ ਕਹਿ ਗੁਰੂ ਘਰ ਦੀ ਕਮੇਟੀ ਲਾ ਲਓ, ਕਮੇਟੀ ਆ, ਉਹਨਾਂ ਦੀ ਵੀਡੀਓ ਆ। ਦੋ ਵੀਡੀਓ ਤੁਹਾਨੂੰ ਦਿਖਾਲਦੇ ਆ ਤੇ ਤੁਸੀਂ ਦੱਸਣਾ ਹੈ ਕਿ ਇਹ ਗੁਰੂ ਘਰ ਦੀ ਬੇਅਦਬੀ ਨਹੀਂ ਹੈਗੀ, ਇਹ ਮਰਿਆਦਾ ਦੇ ਉਲਟ ਨਹੀਂ ਹੈਗਾ ਸਾਰਾ ਕੁਝ ਜੋ ਕੁਝ ਵੀਡੀਓ ਦੇ ਵਿੱਚ ਦਿਖਾ ਲਿਆ ਗਿਆ। ਤੇ ਜੇ ਇਹਨਾਂ ਦੀ ਜਗ੍ਹਾ ਕੋਈ ਗਰੀਬ ਕੋਈ ਮਾੜੀ ਮੋਟੀ ਵੀ ਗਲਤੀ ਕਰ ਦਿੰਦਾ ਤਾਂ ਉਹਦਾ ਸਿਰ ਲਾਹੁਣ ਤੱਕ ਜਾਣਾ ਸੀਗਾ। ਮੰਨ ਲਓ ਕਿ ਜੇ ਉਹ ਸਿਰ ਤੇ ਟੋਪੀ ਲੈ ਕੇ ਆ ਜਾਂਦਾ ਜਾਂ ਕੈਪਰੀ ਪਾਈ ਹੁੰਦੀ ਤਾਂ ਉਹਨੂੰ ਵੜਨ ਨਹੀਂ ਦੇਣਾ ਸੀ ਗੁਰੂ ਘਰ। ਉਹਨੂੰ ਬਹੁਤ ਵੱਡਾ ਮੰਨਿਆ ਜਾਂਦਾ ਵੀ ਹਾਏ ਹਾਏ ਇਹ ਬਹੁਤ ਗਲਤ ਹੋ ਗਿਆ। ਜਾਂ ਹੋਰ ਵੀ ਕੋਈ ਹੁੰਦਾ, ਕੋਈ ਗਰੀਬ ਬੰਦਾ ਹੁੰਦਾ ਨਾ ਕੋਈ, ਤਾਂ ਫੱਟ ਉਹਦੀ ਗੱਲ ਫੜ ਲਈ ਜਾਂਦੀ ਆ, ਜਿਹੜਾ ਕੋਈ ਮਾਤੜ ਹੁੰਦਾ। ਤੇ ਜਿਹੜੇ ਤਕੜੇ ਚੌਧਰੀ ਆ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ, ਕੁਛ ਨਹੀਂ, ਇਹ ਜੋ ਮਰਜ਼ੀ ਕਰੀ ਜਾਣ। ਤੇ ਤੁਹਾਨੂੰ ਵੀਡੀਓ ਦਿਖਾਉਣੇ ਆ ਤੇ ਫਿਰ ਤੁਸੀਂ ਦੱਸਿਓ ਤੁਹਾਡੀ ਕੀ ਰਾਏ ਆ, ਕਿ ਉਹਨਾਂ ਨੂੰ ਨਹੀਂ ਬੋਲਣਾ ਚਾਹੀਦਾ ਜਿਹੜੇ ਆਮ ਹੀ ਇਹਨਾਂ ਗੱਲਾਂ ਦੇ ਉੱਤੇ ਚਰਚਾ ਕਰਦੇ ਆ, ਜਾਂ ਜਿੱਥੇ ਕੋਈ ਗਲਤ ਹੁੰਦਾ ਆ ਉੱਥੇ ਪਹੁੰਚਦੇ ਆ, ਜੇ ਕੋਈ ਮਾਤੜ ਹੁੰਦਾ ਤਾਂ ਉਹਨੂੰ ਕੁੱਟਣ ਵੀ ਚਲੇ ਜਾਂਦੇ ਆ। ਤੇ ਇਦਾਂ ਦਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਹੋ ਸਕਦਾ ਕੋਈ ਬੋਲਿਆ ਵੀ ਹੋਵੇ ਤੇ ਪਰ ਪਤਾ ਨਹੀਂ, ਪਰ ਅਸੀਂ ਵੀ ਆਪਣਾ ਫਰਜ਼ ਸਮਝਿਆ ਵੀ ਇਹੋ ਜਿਹੀ ਵੀਡੀਓ ਨੂੰ ਲੋਕਾਂ ਦੇ ਸਾਹਮਣੇ ਲਿਜਾਈਏ ਜਾਂ ਪਤਾ ਲੱਗ ਸਕੇ ਤੇ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ। ਇਹ ਚੀਜ਼ ਹੁੰਦਾ ਹੈ। ਇਹ ਵੀਡੀਓ ਬਣਾਉਣ ਦਾ ਮਤਲਬ ਇਹ ਹੁੰਦਾ ਹੈ, ਅਵੇਅਰਨੈਸ ਹੋ ਜਾਂਦੀ ਹੈ ਕਿਸਮ ਦੀ, ਵੀ ਅੱਗੇ ਤੋਂ ਕੋਈ ਇਹੋ ਜਿਹੀ ਹਰਕਤ ਨਾ ਕਰੇ। ਤੁਹਾਨੂੰ ਵੀਡੀਓ ਦਿਖਾਉਨੇ ਆ। ਤੇ ਇੱਧਰ ਪਰ ਹਜੇ ਹਜੇ ਸਾਡਾ ਕੰਮ ਹੋਰ ਚੱਲ ਰਿਹਾ ਹੈ, ਚਾਹ ਬਣ ਰਹੀ ਆ ਤੇ ਚਾਹ ਪੀ ਲਈਏ, ਮਾੜੀ ਜਿਹੀ ਗਰਮ ਹੋ ਲਈਏ ਤੇ ਨਾਲ ਹੀ ਤੁਹਾਡੇ ਨਾਲ ਗੱਲਬਾਤ ਵੀ ਸਾਂਝੀ ਕਰਦੇ ਆ। ਤੇ ਤੇ ਚਾਹ ਦਾ ਦੇਖ ਸਕਦੇ ਤੁਸੀਂ ਜੱਗ ਭਰਿਆ ਪਿਆ ਆ ਤੇ ਬੰਦੇ ਸਾਡੇ ਪਿਆਸੇ ਬੈਠੇ ਚਾਹ ਦੇਖੋ ਬਾਹਰ ਆ, ਉਹਨਾਂ ਨੂੰ ਹੁਣ ਜਾ ਕੇ ਚਾਹ ਪਿਲਾ ਲਈਏ ਪਹਿਲਾਂ ਤੇ ਨਾਲੇ ਕਰਦੇ ਤੁਹਾਡੇ ਨਾਲ ਗੱਲਬਾਤ। ਤੇ ਆਹ ਤੁਸੀਂ ਦੇਖ ਸਕਦੇ ਆ ਵੀਡੀਓ ਨਾਲ ਚੱਲ ਰਹੀ ਆ। ਮੈਂ ਕਿਹਾ ਚਲੋ ਚਾਹ ਬਾਅਦ ਚ ਪੀਨੇ ਆ। ਆਹ ਵੀਡੀਓ ਦੇਖੋ ਤੁਸੀਂ, ਵੀਡੀਓ ਚੱਲ ਰਹੀ ਆ ਨਾਲ। ਕੀ ਇਹ ਮਰਿਆਦਾ ਦੇ ਉਲਟ ਨਹੀਂ ਹੈਗਾ ਸਾਰਾ ਕੁਝ? ਇਹ ਗੁਰੂ ਗ੍ਰੰਥ ਸਾਹਿਬ ਵੱਲੋਂ ਪਛਾੜੀ ਕਰਕੇ ਬੈਠੇ ਆ, ਸਿਰਫ ਇਹਨਾਂ ਨੂੰ ਮਾਇਆ ਦੇ ਨਾਲ ਮੋਹ ਆ। ਤੁਸੀਂ ਦੇਖ ਸਕਦੇ ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ ਵੀ ਅਰਦਾਸ ਹੋ ਰਹੀ ਆ ਤੇ ਆਰਾਮ ਨਾਲ ਬੈਠੇ ਆਪਣੀ ਮਾਇਆ ਗਿਣ ਰਹੇ ਆ। ਬਸ ਇੱਥੋਂ ਇਹੀ ਸਾਬਤ ਹੁੰਦਾ, ਇਹ ਮਾਇਆ ਕਿਸੇ ਗਰੀਬ ਦੇ ਤਾਂ ਕੰਮ ਆਉਣੀ ਨਹੀਂ। ਵੈਸੇ ਤਾਂ ਕਹਿ ਦਿੱਤਾ ਜਾਂਦਾ ਆ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਪਰ ਇਹ ਸਭ ਗੱਲਾਂ ਗਲਤ ਹੀ ਆ, ਸਿਰਫ ਕਹਿਣ ਦੀਆਂ ਹੀ ਆ। ਤੇ ਹੋ ਸਕਦਾ ਕਿਤੇ ਹੋਵੇ ਵੀ, ਪਰ ਅੱਜ ਦੇ ਸਮੇਂ ਦੇ ਵਿੱਚ ਮੁਸ਼ਕਲ ਲੱਗਦਾ, ਕਿਉਂਕਿ ਅਸੀਂ ਸਿਰਫ ਲੰਗਰਾਂ ਤੱਕ ਜਾਂ ਇਦਾਂ ਦੇ ਕੰਮਾਂ ਤੱਕ ਹੀ ਸੀਮਿਤ ਰਹਿ ਗਏ ਹਾਂ, ਬਸ ਗੋਲਕਾਂ ਤੱਕ ਹੀ। ਇਹਨਾਂ ਚੌਧਰੀਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਨਹੀਂ। ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਅਸੀਂ ਇਹ ਕੰਮ ਬਾਅਦ ਚ ਕਰ ਲਈਏ, ਅਰਦਾਸ ਹੋ ਜਾਣੀ ਆ, ਸੰਗਤਾਂ ਨੇ ਚੱਲ ਜਾਣਾ ਆ, ਜਾਂ ਬੈਠੇ ਵੀ ਸੰਗਤ ਬੈਠੀ ਵੀ ਰਹੂਗੀ, ਜੇ ਕਿਸੇ ਨੇ ਹਿਸਾਬ ਲੈਣਾ ਹੋਊ, ਪੁੱਛਣਾ ਹੋਊਗਾ ਵੀ ਤੁਸੀਂ ਇਹ ਕੰਮ ਬਾਅਦ ਚ ਕਰ ਲਿਓ। ਪਰ ਨਾ, ਮਾਇਆ ਦਾ ਜਿਹੜਾ ਮੋਹ ਆ ਨਾ, ਇਹ ਬਹੁਤ ਤੰਗ ਕਰਦਾ ਬੰਦਿਆਂ ਨੂੰ, ਇਹ ਨਹੀਂ ਸੂਤ ਆਉਂਦਾ। ਤੇ ਤੁਹਾਡੀ ਕੀ ਰਾਏ ਹੈ ਇਸ ਵੀਡੀਓ ਬਾਰੇ? ਤੁਸੀਂ ਦੱਸਿਓ ਜਰੂਰ, ਕਮੈਂਟ ਜਰੂਰ ਕਰਿਓ, ਤੁਸੀਂ ਕੀ ਸੋਚਦੇ ਆ, ਕੀ ਵਿਚਾਰ ਆ ਤੁਹਾਡੇ। ਸਹੀ ਆ ਜੀ, ਤੇ ਮਿਲਦੇ ਆ ਨੈਕਸਟ ਵੀਡੀਓ 'ਚ।